ਜਾਂਦੇ ਹੋ, ਪੜਾਅ ਲਾਉਂਦੇ ਹੋ, ਤੁਹਾਨੂੰ ਇਹਨਾਂ ਦੇ ਵਿੱਚੋਂ ਵੀ ਉਸੇ ਤਰੀਕੇ ਦਾ ਪਿਆਰ ਮਿਲਦਾ ਹੀ?
ਪਿਆਰ ਗੁਰੂ ਕੀ ਸੰਗਤ ਤੇ ਅੱਜ ਵੀ ਉਸੇ ਤਰ੍ਹਾਂ ਪੰਥ ਨਾਲ ਪਿਆਰ ਕਰਦੀ ਆ।
ਹਾਂਜੀ।
ਕੁਝ ਕੁ ਗੁਰੂ ਘਰਾਂ ਦੇ, ਮੈਂ ਸਾਰਿਆਂ ਦੇ ਨਹੀਂ ਕਹਾਂਗਾ, ਕੁਝ ਕੁ ਗੁਰੂ ਘਰਾਂ ਦੇ ਪ੍ਰਧਾਨ ਇਹੋ ਜਿਹੇ ਹੋ ਗਏ ਆ ਜਿਹੜੇ ਰਾਤ ਨੂੰ ਸ਼ਰਾਬ ਪੀਣ ਤੋਂ ਬਿਨਾਂ ਸੌਂਦੇ ਨਹੀਂ, ਗੁਰਦੁਆਰੇ ਦੇ ਵਿੱਚ ਹੀ ਠੇਕੇ ਖੋਲ੍ਹਦੇ।
ਹਾਂਜੀ। ਹਾਂਜੀ।
ਅਸੀਂ ਜੇ ਕੋਈ ਚਾਹਵੇ ਤੇ ਅਸੀਂ ਦੱਸ ਵੀ ਦਿਆਂਗੇ ਨਾਂ ਲੈ ਕੇ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਏਡਾ।
ਹਾਂਜੀ।
ਇਹ ਕਰਕੇ ਚਾਹੀਦਾ ਗੁਰੂ ਘਰਾਂ ਦੇ ਵੀ ਚਾਹੀਦਾ ਵੀ ਗੁਰੂ ਕੇ ਖਾਲਸੇ ਨੂੰ, ਗੁਰੂ ਕੇ ਘੋੜਿਆਂ ਦਾ ਵੱਧ ਚੜ੍ਹ ਕੇ ਸਤਿਕਾਰ ਕਰਨਾ ਚਾਹੀਦਾ, ਕਿਉਂ ਪੰਥ ਸਾਡਾ ਵਿਰਸਾ, ਸਾਡਾ ਮੋਢ ਹੈ।
ਹਾਂਜੀ।
ਜੇ ਅਸੀਂ ਮੁੱਢ ਨੂੰ ਸਾਂਭਾਂਗੇ ਤੇ ਤਾਂ ਹੀ ਸਾਡੀ ਜਿੱਤ ਹੈ, ਜੇ ਅਸੀਂ ਮੁੱਢ ਨੂੰ ਨਾ ਸਤਿਕਾਰ ਕੀਤਾ ਫਿਰ ਸਾਡੀ ਜਿੱਤ ਨਹੀਂ ਪ੍ਰਾਪਤ ਹੋਵੇਗੀ।
ਹਾਂਜੀ।
ਤੇ ਮਹਾਰਾਜ ਦੇ ਬਚਨ, ਉਹਦੇ ਅਸਤਰੋਂ ਰਾਜ ਹੋਏਗਾ ਉਹਨਾਂ ਸੀ ਦੇਸ਼ ਦੇ ਸਭ ਸਾਰੇ ਦੇਸ਼ਾਂ 'ਚ ਗੁਰੂ ਕੇ ਖਾਲਸੇ ਦੇ ਘੋੜੇ ਫਿਰਨੇ ਆ।
ਹਾਂਜੀ।
ਮਹਾਰਾਜ ਨੇ ਸਾਰੇ ਦੇਸ਼ਾਂ 'ਚ ਖਾਲਸੇ ਰਾਜ ਕਰਨਾ, ਸਾਡਾ ਅੱਜ ਵੀ ਰਾਜ ਹੈ ਖਾਲਸੇ ਦਾ।
ਜਿਸ ਤਰ੍ਹਾਂ ਬਾਬਾ ਜੀ ਤੁਸੀਂ ਦੱਸਿਆ ਸੀਗਾ ਵੀ ਜਿਹੜੇ ਤੁਹਾਡੇ ਭੁਜੰਗੀ ਭਰਤੀ ਹੁੰਦੇ ਨੇ ਤੁਹਾਡੇ ਦਲ ਦੇ ਵਿੱਚ, ਇਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਵੀ ਤੁਸੀਂ ਕਿਸ ਕਿੱਸੇ ਅਸੀਂ ਸਾਨੂੰ ਸੁਣਨ ਨੂੰ ਮਿਲਦੇ ਨੇ ਵੀ ਕਈ ਪਰਿਵਾਰਾਂ ਦੇ ਵਿੱਚ ਜਦੋਂ ਬੱਚਾ
ਬਿਲਕੁਲ।